ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਫਰੈਂਡਸ ਸ਼ੁਰੂ ਕਰਾਂਗੇ ਸਵੇਰ ਦੇ ਕੰਮ ਕਾਰ ਦਾ Vlog. ਪਹਿਲਾਂ ਦੇਖ ਲਓ ਕਮਰੇ ਦਾ ਹਾਲ, ਨਾਲ ਇੱਕ ਤੁਹਾਡੇ ਨਾਲ ਵੀਡੀਓ ਅਸੀਂ ਹੋਰ ਵਧੀਆ ਸ਼ੇਅਰ ਕਰਾਂਗੇ। ਆ ਅਸੀਂ ਬਣਾਇਆ ਇਹ ਨਿਊ ਬੈੱਡ ਤੇ ਇਹਨੂੰ ਚਾਦਰ ਵਿਛਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹਦੀ ਅਸੀਂ ਵੀਡੀਓ ਘਰ ਮੋਡੀਫਾਈ ਕੀਤਾ ਪੁਰਾਣੇ ਬੈੱਡ ਨੂੰ, ਖੁਦ ਕੀਤਾ ਹੈ। ਤੁਹਾਨੂੰ ਦੱਸਾਂਗੇ ਉਹ ਵੀ ਕਿਵੇਂ ਹੈ, ਨੈਕਸਟ ਵੀਡੀਓ ਪਾਵਾਂਗੇ। ਤੇ ਪਹਿਲਾਂ ਅਸੀਂ ਸਾਰੇ ਘਰ ਦੀ ਸਾਫ਼ ਸਫਾਈ ਕਰ ਲਈਏ। ਸਫਾਈ ਇੱਕ ਵਾਰੀ ਮੈਂ ਨਾ ਜਿੱਦਣ ਅਸੀਂ ਇਹ ਬੈੱਡ ਲਾਇਆ ਸੀ ਸਾਰੀ ਕਰ ਲਈ ਸੀ ਆਪਣੇ ਰੂਮ ਦੀ ਸਾਰੀ। ਹੁਣ ਤਾਂ ਚਲੋ ਬੈੱਡਸ਼ੀਟ ਰਾਤ ਦੇ ਤੁਹਾਨੂੰ ਪਤਾ ਖਿਲਾਰੇ ਪਏ ਨੇ, ਸਾਰਾ ਘਰ ਇੱਕ ਵਾਰੀ ਟਿਪ ਟੋਪ ਕਰ ਲਿਆ ਸੀ। ਤੇ ਆ ਵੀ ਧੋ ਕੇ ਵਿਛਾਇਆ ਸਭ ਇੱਧਰਲੀ ਸਾਈਡ ਤੋਂ ਤੁਸੀਂ ਦੇਖ ਵੀ ਸਕਦੇ ਜੇ, ਘਰ ਐਨ ਸਾਫ਼ ਸੁਥਰਾ ਹੋਇਆ ਪਿਆ। ਸਭ ਬੈੱਡਸ਼ੀਟ ਧੋ ਦਿੱਤੀਆਂ ਸੀ, ਸਭ ਕੱਪੜੇ ਲੀੜੇ ਇੱਧਰ ਵੀ ਦਿਖਾਉਂਦੀ ਆ। ਆ ਦੇਖਿਓ, ਸਾਰੀ ਕੀਤੀ ਸੀ ਤੇ ਕਿਚਨ ਵੀ ਸਭ ਸਫਾਈ ਕੀਤੀ ਸੀ। ਤੇ ਹੁਣ ਬਸ ਆਪਣੀ ਜਿਹੜੀ ਡੇਲੀ ਦੀ ਰੂਟੀਨ ਹੁੰਦੀ ਹੈ, ਕਲੀਨਿੰਗ ਹੁੰਦੀ ਹੈ, ਉਹ ਕਰਾਂਗੇ ਤੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਤੇ ਚਲੋ ਠੀਕ ਹੈ ਫਰੈਂਡ, ਮੈਂ ਤੁਹਾਨੂੰ ਕੰਬਲ ਚੱਕ ਕੇ, ਬਰਤਨ ਚੁੱਕ ਕੇ, ਬੈੱਡਸ਼ੀਟ ਵਿਛਾ ਕੇ ਫਿਰ ਮਿਲਦੀ ਹਾਂ। ਤੇ ਇੰਨਾ ਕਰ ਲਾ ਹੁਣ ਮੈਂ ਫੋਨ ਤਾਂ ਨਹੀਂ ਸਟੈਂਡ ਤੇ ਲਾਣਾ ਕਿਉਂਕਿ ਟਾਈਮ ਵੀ ਹੋ ਗਿਆ, ਬੱਚੇ ਨੇ ਸਕੂਲ ਘਲਾਇਆ ਸੀ ਤੇ ਬਾਅਦ ਚ ਚਾਹ ਪੀ ਕੇ ਤੇ ਕੰਮ ਤੇ ਲੱਗ ਪਏ। ਤੇ ਠੀਕ ਹੈ ਫਰੈਂਡ, ਮੈਂ ਤੁਹਾਨੂੰ ਮਿਲਦੀ ਹਾਂ, ਨਾਲ ਤੁਹਾਨੂੰ ਦਿਖਾਉਂਦੀ ਹਾਂ ਬੈੱਡ ਇੱਕ ਵਾਰੀ ਫਿਰ।
ਨਿਹਾਲ ਕਰਿਆ ਕਰਦੇ ਸਨ। ਇਸ ਅਸਥਾਨ ਤੇ ਨੌਵੇਂ ਪਾਤਸ਼ਾਹ ਜੀ ਨਾਲ ਸੰਬੰਧਿਤ ਭੋਰਾ ਸਾਹਿਬ ਵੀ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਗੁਰਿਆਈ ਤੋਂ ਪਹਿਲਾਂ ਲੰਮਾ ਸਮਾਂ ਭਜਨ ਬੰਦਗੀ ਕੀਤੀ। ਨੌਵੀਂ ਗੁਰੂ ਜੋਤ ਦੇ ਪ੍ਰਤੀਕ ਵਜੋਂ ਭੋਰਾ ਸਾਹਿਬ ਵਾਲੇ ਅਸਥਾਨ ਤੇ 9 ਮੰਜ਼ਲਾ 8 ਕੋਣੀ ਇਮਾਰਤ ਸੁਸ਼ੋਭਿਤ ਹੈ।
ਆਹ ਦੇਖੋ ਫਰੈਂਡ, ਸਾਰਾ ਕੰਮ ਕਰ ਲਿਆ, ਪੋਚੇ ਵੀ ਲਾ ਲਏ। ਉਹ ਛਿਪਕਲੀ ਵੇ ਮੱਖੀ ਨਹੀਂ ਰਹਿਣ ਦਿੰਦੀ। ਤੇ ਅੱਜ ਮੈਂ ਨਾ ਖਲੋ ਕੇ ਲਾਏ, ਕੱਲ੍ਹ ਮੈਂ ਬੜੀ ਰੀਝ ਨਾਲ ਬਹਿ ਕੇ ਲਾਏ ਸੀ। ਹੁਣ ਮੈਂ ਇੱਕ ਗੱਲ ਸੋਚ ਲਈ, ਇੱਕ ਦਿਨ ਖਲੋ ਕੇ ਇੱਕ ਦਿਨ ਬਹਿ ਕੇ। ਮੈਂ ਨਾ ਜਦੋਂ ਦਾ ਸਟੈਂਡਿੰਗ ਵਾਲਾ ਮੋਪ ਲਿਆਂਦਾ, ਖਲੋ ਕੇ ਲਾਉਣ ਲੱਗ ਪਈ ਤੇ ਫਰਸ਼ ਖਰਾਬ ਹੋਣ ਲੱਗ ਪਏ। ਮਹੀਨਾ ਹੀ ਲਾਏ ਤੇ ਮੈਨੂੰ ਬੜੇ ਦਿਨਾਂ ਦਾ ਕੁਝ ਚੰਗਾ ਨਹੀਂ ਸੀ ਲੱਗਦਾ, ਪਰ ਮੈਂ ਫਿਰ ਕੱਲ੍ਹ ਨਾ ਲਾਏ ਤੇ ਇੰਨੇ ਨਾਲ ਫਿਰ ਫਰਸ਼ ਚਮਕ ਆਏ। ਹੁਣ ਇਹੋ ਸੋਚਿਆ ਇੱਕ ਦਿਨ ਬਹਿ ਕੇ ਲਾਇਆ ਕਰਾਂ, ਇੱਕ ਦਿਨ ਖਲੋ ਕੇ, ਨਾਲੇ ਆਪਣਾ ਸਰੀਰ ਵਧੀਆ ਰਹਿੰਦਾ, ਸਵਸਥ ਰਹਿੰਦਾ ਹੈ। ਤੇ ਆਹ ਦੇਖਿਓ, ਸਭ ਕਲੀਨਿੰਗ ਹੋ ਗਈ ਹੈ ਬਿਲਕੁਲ ਇੱਕਦਮ ਵਧੀਆ। ਆਏ ਆ ਵੀ ਕੱਲ੍ਹ ਮੈਂ ਰੂਮ ਇੰਨਾ ਜ਼ਿਆਦਾ ਸਾਫ਼ ਕੀਤਾ, ਭਾਵੇਂ ਇਹਦੇ ਅੰਦਰ ਅਸੀਂ ਨਹੀਂ ਵੜਦੇ, ਨਹੀਂ ਯੂਸ ਬਹੁਤ ਘੱਟ ਕਰਦੇ ਹਾਂ, ਪਰ ਫਿਰ ਵੀ ਪਤਾ ਨਹੀਂ ਘੱਟਾ ਜਿਹਾ ਇਹੋ ਜਿਹੀ ਚੀਜ਼ ਹੈ, ਕਿੱਥੋਂ ਕਿੱਥੋਂ ਲੱਗ ਹੀ ਜਾਂਦਾ ਕੰਧਾਂ 'ਤੇ, ਸੋਫਿਆਂ, ਬੈੱਡਸ਼ੀਟ ਸਾਰੇ ਸਾਫ਼ ਕੀਤੇ, ਕਲੀਨ ਕੀਤੇ। ਤੇ ਕਵਰ ਤੇ ਧੋਵਾਂਗੇ ਹੁਣ ਦੀਵਾਲੀ ਲਾਗੇ, ਕਿਉਂਕਿ ਹਜੇ ਸਾਫ਼ ਹੈ, ਪਰਦੇ ਵੀ ਉਦੋਂ ਧੋਨੇ ਨੇ ਦੀਵਾਲੀ ਲਾਗੇ। ਆ ਦੇਖ ਸਕਦੇ ਜੇ, ਹੋ ਗਿਆ ਨਾ ਕਲੀਨ।
ਤੇ ਇੱਧਰ ਦਿਖਾਨੀ ਆ ਹੁਣ ਮੈਂ ਤੁਹਾਨੂੰ ਰਸੋਈ, ਨਾਲੇ ਲਾਉਂਦੇ ਹਾਂ ਗੁਰਬਾਣੀ ਸੁਖਮਨੀ ਸਾਹਿਬ ਦਾ ਪਾਠ। ਟਾਈਮ ਹੋ ਗਿਆ 10:45। ਰੋਟੀ ਸਾਡੀ ਸਿਰਫ ਰਹਿ ਗਈ ਆ, ਬਾਕੀ ਸਾਰੇ ਸੈਲਫ ਰੋਟੀ ਲਾ ਕੇ ਸਾਫ਼ ਕਰਾਂਗੇ। ਤੇ ਵਿਹੜੇ ਵੀ ਅੱਜ ਝਾੜੂ ਨਹੀਂ ਲਾਇਆ, ਮੇਰੇ ਖਿਆਲ ਬਹੁਤ ਸਾਫ਼ ਕੀਤਾ ਤੇ ਕੱਲ੍ਹ ਕੀਤੇ ਸੀ। ਮੰਮੀ ਗਏ ਨੇ ਇੱਧਰ ਮੱਝਾਂ ਵੱਲ। ਤੇ ਮਿੱਟੀ ਇੱਕ ਸਾਡੀ ਆਣੀ ਕੋਠੇ ਤੇ। ਸੱਚ ਆਪਾਂ ਨਾ ਕੀ ਕਹਿੰਦੇ ਨੇ, ਤੁਹਾਨੂੰ ਦਿਖਾਨੀ, ਇੱਕ ਹੋਰ ਕੰਮ ਕਰਾਇਆ ਹੈ। ਇੱਕ ਤੇ ਅਸੀਂ ਬੈੱਡ ਬਣਵਾਇਆ ਨਾ, ਇੱਕ ਹੋਰ ਕਰਾਇਆ, ਉਹ ਵੀ ਤੁਹਾਨੂੰ ਦੱਸਦੇ ਹਾਂ ਅਸੀਂ ਕਿਹੜਾ ਕਰਵਾਇਆ ਹੈ। ਇੱਕ ਮਿੰਟ ਮੈਂ ਦੱਸਦੀ ਹਾਂ। ਬੈੱਡ ਦੱਸਿਓ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ? ਬਹੁਤ ਸੋਹਣਾ ਲੱਗਾ ਨਾ? ਦੂਸਰੇ ਨਾਲ ਬਿਲਕੁਲ ਮੈਚ ਕਰ ਗਿਆ ਨਾ। ਸਨਮਾਈਕਾ ਕਿੰਨਾ ਮਿਲ ਗਿਆ ਉਹਦੇ ਨਾਲ, ਉਹ ਤਾਂ ਪਾਲਿਸ਼ ਵਾਲਾ। ਹੁਣ ਨਾ ਟਾਈਮ ਹੋ ਗਿਆ ਸੀ ਦੁਪਹਿਰ ਦਾ, ਇਸ ਤੋਂ ਬਾਅਦ ਸਿੱਧਾ ਤੁਹਾਨੂੰ ਮੈਂ ਦੁਪਹਿਰੇ ਮਿਲੀ। ਤੇ ਤੁਹਾਨੂੰ ਨਾ ਮੈਂ ਇੱਕ ਚੀਜ਼ ਦਿਖਾਉਂਦੀ ਆ। ਤੁਹਾਨੂੰ ਕਹਿਣਾ ਸੀ ਦੋ ਕੰਮ ਕਰਾਏ, ਇੱਕ ਤੇ ਤੁਹਾਨੂੰ ਬੈੱਡ ਦਿਖਾਤਾ, ਉਹਦੀ ਵੀਡੀਓ ਤੁਹਾਡੇ ਨਾਲ ਜਲਦੀ ਪਾ ਦਾਂਗੇ। ਕਿ ਨਾ ਵੋਲੀਅਮ ਬੜਾ ਹੈ, ਮਾਫ ਕਰਿਓ ਚੱਕੀ ਦਾ। ਤੇ ਪਹਿਲਾਂ ਤੁਹਾਨੂੰ ਵਿਖਾ ਦਈਏ ਸਬਜ਼ੀ। ਤੋਰੀਆਂ ਦੀ ਅੱਜ ਬਣਾਵਾਂਗੇ, ਲਾਵਾਂਗੇ, ਹੋਰ ਵੀ ਹੋਣਗੀਆਂ। ਤੇ ਆ ਦੇਖੀ, ਆਹ ਦੇਖੀ ਕਿੱਡੀ ਸੋਹਣੀ ਘਰ ਦੀਆਂ ਸਬਜ਼ੀਆਂ ਲੱਗੀਆਂ ਕਾਲੀਆਂ। ਆਓ ਵਾਓ, ਅੱਜ ਬਣਾਵਾਂਗੇ, ਹੋਰ ਵੀ ਹੋਣੀਆਂ। ਇੱਕ ਦਿਨ ਬੈਂਗਣ ਬੜਾ ਸੋਹਣਾ ਭੜਥੇ ਵਾਲਾ ਲੱਗਾ ਸੀ ਤੇ ਹਰੀਆਂ ਮਿਰਚਾਂ ਬੜੀਆਂ ਸੋਹਣੀਆਂ ਲੱਗੀਆਂ ਨੇ। ਤੇ ਕੰਮ ਤੁਹਾਨੂੰ ਦਿਖਾਨੀ, ਦਿਖਿਆ ਦਿਖਾਈ ਕਿ ਨਹੀਂ? ਛਾਵੇਂ ਹੁੰਨੇ ਆ। ਦੇਖ, ਇੱਕ ਮਿੰਟ, ਇੱਕ ਆਪਾਂ ਲਵਾਈ ਰੇਲਿੰਗ, ਇਹ ਲਵਾਈ ਹੈ ਡੰਗਰਾਂ ਵਾਲੇ ਪਾਸੇ, ਜਿਹੜਾ ਮੱਝਾਂ ਦਾ ਪੋਰਸ਼ਨ ਬਣਿਆ ਹੈ। ਇੱਧਰ ਸਾਡਾ ਘਰ ਆ, ਦੇਖੀ ਫਰੰਟ ਤੋਂ ਵੀ ਦਿਖਾਨੀ ਆ। ਨਾਲੇ ਥੋੜਾ ਜਿਹਾ ਤੁਹਾਨੂੰ Home tour ਦਵਾਂਗੀ, ਬਿਲਕੁਲ ਥੋੜਾ ਜਿਹਾ, ਕਿਉਂਕਿ ਦੀਵਾਲੀ ਦਾ ਅਸੀਂ ਸਪੈਸ਼ਲ ਵੀਡੀਓ ਬਣਾਵਾਂਗੇ। ਇੱਕ ਭੈਣ ਦੀ ਰਿਕੁਐਸਟ ਸੀ ਕਿ ਸਾਨੂੰ Home tour ਦਿਓ, ਤੇ ਉਹ ਜ਼ਰੂਰ ਦੇਣੀ ਆ। ਦੇਖ ਸਕਦੇ ਆ ਸਾਡਾ ਵਿਹੜਾ ਹੈ ਡੰਗਰਾਂ ਵਾਲਾ, ਇੱਥੇ ਮੱਝਾਂ ਬਾਹਰ ਕੱਢ ਦਈਦੀ ਆ। ਗੱਡੀ ਨੂੰ ਬਣਾਇਆ ਸੀ ਵਿਹੜਾ, ਚੌਂਕਾ, ਰੁੱਖ ਬੂਟੇ। ਤੇ ਆ ਕੱਚਾ ਵਿਹੜਾ ਹੈ, ਇੱਥੇ ਮਿੱਟੀ ਪੁੱਟੀ ਇਹਦੀ, ਤਾਂ ਕਰਕੇ ਅਸੀਂ ਮਿੱਟੀ ਸਟਾ ਕੇ। ਤੇ ਆ ਸਾਡਾ ਚੱਕੀ ਵਾਲਾ ਕੋਠਾ ਕੱਚਾ ਹੈ, ਇੱਥੇ ਪਵਾਉਣੀ ਆ, ਕੱਲ ਆਏਗੀ ਟਰਾਲੀ। ਆ ਜੇ ਰੇਲਿੰਗ ਦੂਰੋਂ ਦਿਖਾਵਾਂ, ਧੁੱਪ ਬੜੀ ਨਾ, ਵੀਡੀਓ ਬਾਹਰੋਂ ਬਣਨ ਨਹੀਂ ਡਈ। ਬੜੀ ਸੋਹਣੀ ਲੱਗੀ ਐਨ, ਦੱਸਿਓ। ਤੇ ਇੱਧਰ ਸਾਡੀ ਪਾਰਕ ਤੇ ਨਾਲ ਸਾਡਾ ਗੇਟ ਹੈ ਇੱਧਰ। ਆ ਦੇਖੋ ਕਿੰਨੀ ਸੋਹਣੀ ਲੱਗੀ ਨਾ।
ਤੇ ਇਹ ਸੀ ਆ ਪੌਰਚ ਆ ਜਾਂਦਾ। ਇੱਧਰਲੀ ਸਾਈਡ ਤੇ ਦਿਖਾਉਂਦੇ ਹਾਂ ਘਰ ਵੱਲੋਂ ਵੀ। ਆ ਨਾ ਘਾਹ ਦੀ ਕਟਿੰਗ ਕਰਵਾਉਣ ਵਾਲੀ ਹੋਈ ਹੈ, ਭਈਆ ਨਹੀਂ ਆਇਆ। ਇਹ ਬੜਾ ਰੱਟਾ ਹੁੰਦਾ ਇਹ, ਅਸੀਂ ਜਦੋਂ ਵਿਹੜੇ ਵਧੀਆ ਕਰ। ਆ ਦੇਖੋ, ਇੱਧਰ ਨੁੱਕਰ ਤੇ ਵੀ ਲੱਗੀ ਕਿੱਡੀ ਸੋਹਣੀ। ਤੇ ਹੁਣ ਤੁਹਾਨੂੰ ਥੋੜਾ ਜਿਹਾ ਦਿਖਾਣੀ Home tour, ਜ਼ਿਆਦਾ ਨਹੀਂ, ਕਿਉਂਕਿ ਫੇਰ ਕਿਤੇ ਦਿਖਾਵਾਂਗੇ। ਇੱਧਰ ਸਾਡੀ ਹੋ ਜਾਂਦੀ ਹੈ ਐਂਟਰੀ। ਸ਼ੂ ਬਾਹਰ ਲਾਏ ਨੇ ਬੱਚੇ ਦੇ ਸਕੂਲ ਦੇ ਦੋਵੇਂ ਬਲੈਕ ਵਾਈਟ, ਚੱਪਲ ਵੀ ਬਾਹਰ ਲਾ ਕੇ। ਤੇ ਇੱਧਰ ਐਂਟਰੀ ਕਰਦੇ ਹਾਂ, ਸਾਡੀ ਆ ਜਾਂਦੀ ਹੈ ਕਿਚਨ। ਦੇਖ ਸਕਦੇ ਜੀ, ਹਜੇ ਕੈਬਨਿਟ ਬਣਨੇ ਨੇ ਜ਼ਿਆਦਾ। ਅਸੀਂ ਹਜੇ ਕੀ ਮਤਲਬ ਤੁਹਾਨੂੰ ਪਤਾ ਹੀ ਹੈ, ਆਮ ਪਰਿਵਾਰਾਂ 'ਚ ਇੱਕਦਮ ਸਾਰੇ ਕੰਮ ਨਹੀਂ ਹੁੰਦੇ, ਹੌਲੀ ਹੌਲੀ ਕਰਾਵਾਂਗੇ ਜ਼ਰੂਰ। ਕਿਚਨ ਬਹੁਤ ਸੋਹਣੀ ਤਿਆਰ ਕਰਵਾਉਣੀ ਜਦੋਂ ਵੀ ਕਰਵਾਈ। ਜਿੱਥੇ ਵੀ ਨਹੀਂ ਕੁਛ ਕਰਾਇਆ। ਆ ਸਾਡਾ LED ਤੇ ਵੀ ਪੈਨਲ ਬਣਨਾ ਹੈ। ਤੇ ਦੇਖ ਸਕਦੇ ਜੀ, ਐਂਟਰੀ ਗੇਟ ਨਾਲ ਕਿਚਨ, ਨਾਲ ਦੀਵਾਰ, ਨਾਲ ਇਹ ਹੈ ਸਾਡਾ ਸਟੋਰ। ਦਿਖਾ ਦੇਣਾ ਸਟੋਰ। ਇਹ ਹੈ ਸਾਡਾ ਆਪਣਾ ਮਾਸਟਰ ਬੈਡਰੂਮ। ਦਿਖਾਇਆ ਤੁਹਾਨੂੰ ਬੈੱਡ ਜਿਹੜਾ ਅਸੀਂ ਨਿਊ ਬਣਾਇਆ ਸੀ, ਮੀਰਾ ਲੱਗੀ, ਏਸੀ ਲੱਗਾ। ਤੇ ਆ ਸਾਡਾ ਵਾਸ਼ਰੂਮ ਏਰੀਆ, ਵੈਂਟੀ ਤੇ ਟੈਪ ਨਹੀਂ ਲਵਾਈ। ਤੇ ਸਾਡਾ ਵਾਸ਼ਰੂਮ, ਟੋਇਲਟ ਸੀਟ ਨਹੀਂ ਲੱਗੀ। ਇਹ ਸਾਡਾ ਸੈਕੰਡ ਬੈਡਰੂਮ। ਤੇ ਆ ਸਾਡੀ ਲੋਬੀ, ਬੈੱਡ। ਇੱਕ ਮਿੰਟ, ਫਿਰ ਲਾਈਟ ਜਗਾਉਂਦੇ ਹਾਂ, ਲਾਈਟ ਨਾਲ ਲੱਭੇਗਾ ਨਾ, ਹਨੇਰਾ ਹੈ। ਕੱਪੜੇ ਹਾਂ ਧੋਤੇ ਸੀ ਉਹ ਪਿਆ। ਸਾਡੀ ਲੋਬੀ ਇੱਥੋਂ ਦਿਖਾਉਂਦੇ ਹਾਂ। ਠੀਕ ਹੈ, ਨਾ ਜ਼ਿਆਦਾ ਵੱਡੀ ਹੈ ਨਾ ਛੋਟੀ ਹੈ। ਇੱਧਰੋਂ ਤਿਆਰ ਸਾਰੀ ਓਵਰ ਲੁੱਕ ਸਾਰੀ। ਇਹ ਸਾਡਾ ਡਰਾਇੰਗ ਰੂਮ। ਇਹ ਥੋੜ੍ਹਾ ਜਿਹਾ ਅਸੀਂ ਉਦੋਂ ਜਦੋਂ ਲੱਕੜ ਦਾ ਕੰਮ ਕਰਵਾਇਆ ਸੀ ਤੇ ਪਾਰਟੀਸ਼ਨ ਕਰਵਾ ਲਈ ਸੀ, ਬਹੁਤ ਸੋਹਣੀ ਲੱਗਦੀ ਹੈ। ਤੇ ਆਹ ਸਾਡਾ ਡਰਾਇੰਗ ਰੂਮ, ਇਹ ਤੁਹਾਨੂੰ ਅੱਗੇ ਵੀ ਦਿਖਾਇਆ ਹੈ। ਬਸ ਦੇਖ ਸਕਦੇ ਨਾ ਸੋਫੇ, ਦੱਸਿਓ ਤੁਹਾਨੂੰ ਵਧੀਆ ਲੱਗੇ ਕਿ ਨਹੀਂ। ਆ ਸਾਡਾ ਵੱਡਾ ਸ਼ੀਸ਼ਾ ਲੱਗਾ ਤੇ ਬਾਹਰ ਬਹੁਤ ਸੋਹਣਾ ਦਿਖਾਈ ਦਿੰਦਾ ਜਦੋਂ ਬੈਠੇ ਹੋਈਏ। ਆਹ ਡਰਾਇੰਗ ਰੂਮ ਦਾ ਡੋਰ ਜਿਹੜਾ ਸਿੱਧਾ ਪੋਰਚ 'ਚ ਨਿਕਲ ਜਾਂਦਾ ਹੈ। ਠੀਕ ਹੈ ਨਾ? ਇਹ ਸਾਡਾ ਇੰਨਾ ਕੁ ਘਰ। ਭੈਣ ਦੀ ਵੀਡੀਓ ਪਾਈ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੇ ਸੀ ਸਾਨੂੰ ਜ਼ਰੂਰ ਤੁਸੀਂ Home tour ਦਿਓ। ਇਹਨਾਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਦਿੱਤਾ ਹੈ। ਦੀਵਾਲੀ ਤੇ ਮੈਂ ਸਪੈਸ਼ਲ ਵਧੀਆ ਵੀਡੀਓ ਬਣਾਵਾਂਗੀ Home tour ਦੀ। ਇਹਨੂੰ ਲਾਈਕ ਜ਼ਰੂਰ ਕਰਿਓ। ਆ ਦੇਖਿਓ, ਸਟੇਅਰ ਜਾਂਦੀ, ਸਟੇਅਰ ਤੇ ਵੀ ਅਜੇ ਕੋਈ ਟਾਈਲ, ਕੋਈ ਪੱਥਰ ਨਹੀਂ ਲਵਾਇਆ। ਉੱਪਰ ਹਜੇ ਆਪਾਂ ਪੋਰਸ਼ਨ ਬਣਾਉਣਾ ਹੈ। ਉੱਪਰ ਸਿਰਫ ਟੀਨ ਤੇ ਇੱਕ ਬਣਿਆ ਹੋਇਆ ਹੈ, ਦੇਖ ਸਕਦੇ ਹੋ ਜੀ। ਇੱਥੇ ਦਿਖਾ ਦਾਂ ਇੱਧਰਲੀ ਸਾਈਡ ਤੋਂ ਤੇ ਉੱਧਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਦੱਸਿਓ, ਵਿਹੜੇ ਵੀ ਤੁਹਾਨੂੰ ਦੱਸ ਦਿੱਤੇ ਨੇ।
ਇਸ ਤਰ੍ਹਾਂ ਦੇਖੀਏ ਨਾ ਲੋਬੀ ਸਾਰੀ ਇਸ ਤਰ੍ਹਾਂ ਆਉਂਦੀ ਹੈ, ਠੀਕ ਹੈ। ਤੇ ਜੇ ਫਰੈਂਡ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਵੀ ਦੇਖ ਲਓ। ਤੇ ਚਲੋ ਠੀਕ ਹੈ ਫਰੈਂਡ, ਇਸ ਤਰ੍ਹਾਂ ਤੁਹਾਨੂੰ ਨਾ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਮੇਰਾ ਛੋਟਾ ਜਿਹਾ ਦੇਖ ਲਓ ਅੰਸ਼, ਛੋਟਾ ਹੁੰਦਾ ਹੈ, ਬੜੀ ਪਿਆਰਾ ਹੁੰਦਾ ਹੈ, ਬਹੁਤ ਸੋਹਣਾ। ਆਹ ਦੇਖਿਓ, ਇਹ ਹਜ਼ੂਰ ਸਾਹਿਬ ਖਿੱਚੀ ਸੀ, ਉਹ ਸਾਡੀ 2018 ਦੀ, ਉਹ ਅੰਸ਼ 2 ਸਾਲ ਦਾ ਸੀ। ਇੱਥੇ ਵੀ ਅੰਸ਼ ਨਾ 1.5 2 ਸਾਲ ਦਾ ਜੁੰਡੀਆਂ ਵਾਲਾ। ਹਜੇ ਹੋਰ ਬਣਵਾਵਾਂਗੇ ਹੌਲੀ ਹੌਲੀ। ਚਲੋ ਠੀਕ ਹੈ ਫਰੈਂਡ, ਬਾਏ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਨਾਲ। Bye bye.